ਬਸ ਇਸੇ ਕਾਰਨ ਕਰਕੇ ਹੀ ਸਾਡਾ ਧਿਆਨ ਨਹੀਂ ਲੱਗਦਾ। ਜੇ ਅਸੀਂ ਇਸ ਗੱਲ ਨੂੰ ਸਮਝ ਗਏ ਤਾਂ ਅਸੀਂ ਧਿਆਨ ਦੇ ਵਿੱਚ ਜਿੰਨਾ ਮਰਜ਼ੀ ਬੈਠ ਸਕਦੇ ਹਾਂ ਤੇ ਉੱਥੇ ਜੋ ਸਾਨੂੰ ਸਕੂਨ ਮਿਲਣਾ ਹੈ ਉਹ ਦੁਨੀਆ ਦੀ ਕਿਸੇ ਵੀ ਚੀਜ਼ ਦੇ ਵਿੱਚ ਨਹੀਂ ਮਿਲ ਸਕਦਾ। ਹਾਂਜੀ, ਸਾਡੇ ਸਾਰਿਆਂ ਦੇ ਮਨ ਦੇ ਵਿੱਚ ਇਹ ਵਿਚਾਰ ਆਉਂਦੀ ਆ ਕਿ ਸਾਡਾ ਧਿਆਨ ਕਿਉਂ ਨਹੀਂ ਲੱਗਦਾ। ਧਿਆਨ ਸੰਬੰਧੀ ਅਸੀਂ ਸਾਰੀਆਂ ਹੀ ਗੱਲਾਂ ਇਕੱਠੀਆਂ ਕਰਕੇ ਬੈਠੇ ਹਾਂ, ਪਰ ਜਦੋਂ ਹੀ ਅਸੀਂ ਕਹਿੰਦੇ ਹਾਂ ਕਿ ਅਸੀਂ ਧਿਆਨ ਦੇ ਵਿੱਚ ਬੈਠਣਾ ਹੈ, ਸਾਡੇ ਫੁਰਨੇ ਵੱਧ ਜਾਂਦੇ, ਇਹ ਤਾਂ ਹੋਰ ਵੀ ਜ਼ਿਆਦਾ ਤੰਗ ਕਰਨੇ ਸ਼ੁਰੂ ਕਰ ਦਿੰਦੇ। ਇਸ ਤੋਂ ਚੰਗਾ ਤਾਂ ਅਸੀਂ ਦਿਨ ਦੇ ਵਿੱਚ ਜਦੋਂ ਕੰਮ ਕਰਦੇ ਹਾਂ ਉਦੋਂ ਸਾਡੇ ਵਿਚਾਰ ਘੱਟ ਹੁੰਦੇ ਨੇ, ਪਰ ਜਦੋਂ ਹੀ ਅਸੀਂ ਸਿਮਰਨ ਕਰਦੇ ਹਾਂ, ਧਿਆਨ ਦੇ ਵਿੱਚ ਬੈਠਦੇ ਹਾਂ, ਸਾਡੇ ਫੁਰਨੇ ਬਹੁਤ ਜ਼ਿਆਦਾ ਵੱਧ ਜਾਂਦੇ। ਆਪਾਂ ਇਸ ਬਰੀਕੀ ਦੇ ਪੁਆਇੰਟ ਨੂੰ ਸਮਝਣਾ ਹੈ ਕਿ ਜਦੋਂ ਅਸੀਂ ਸਿਮਰਨ ਕਰਦੇ ਹਾਂ, ਧਿਆਨ ਦੇ ਵਿੱਚ ਬੈਠਦੇ ਹਾਂ, ਤਾਂ ਸਾਡਾ ਧਿਆਨ ਅਕਸਰ ਕਿਉਂ ਨਹੀਂ ਲੱਗਦਾ, ਅਸੀਂ ਕਿੱਥੇ ਗਲਤੀ ਕਰਦੇ ਹਾਂ, ਕੀ ਅਸੀਂ ਧਿਆਨ ਦੇ ਵਿੱਚ ਬੈਠਣ ਦੇ ਲਾਇਕ ਨਹੀਂ ਹਾਂ, ਕੀ ਅਸੀਂ ਆਪਣੀ ਜ਼ਿੰਦਗੀ ਦਾ ਪੂਰਾ ਲਾਹਾ ਲੈ ਨਹੀਂ ਸਕਦੇ। ਦੇਖੋ ਵਾਹਿਗੁਰੂ, ਇਸ ਪੁਆਇੰਟ ਨੂੰ ਥੋੜ੍ਹਾ ਧਿਆਨ ਦੇ ਨਾਲ ਸਮਝਣਾ ਕਿ ਅਸੀਂ ਧਿਆਨ ਦੇ ਵਿੱਚ ਜਦੋਂ ਬੈਠਣਾ ਆ, ਮਤਲਬ ਅਸੀਂ ਅੰਤਰਗਤ ਹੋ ਕੇ ਬੈਠਣਾ ਆ। ਧਿਆਨ ਹੁਣ ਆਪਾਂ ਬਾਹਰ ਤਾਂ ਲਾਉਣਾ ਨਹੀਂ, ਪਰ ਸਾਡਾ ਜਿਹੜਾ ਮਨ ਆ ਇਹ ਬਚਪਨ ਤੋਂ ਲੈ ਕੇ ਹੁਣ ਸਾਡੀ ਜਿੰਨੀ ਵੀ ਉਮਰ ਹੋ ਗਈ ਆ, ਸਾਡੇ ਮਨ ਨੇ ਹਮੇਸ਼ਾ ਬਾਹਰ ਮੁਖੀ ਹੋ ਕੇ ਹੀ ਦੇਖਿਆ ਹੈ। ਮਤਲਬ ਕਹਿਣ ਦਾ ਕਿ ਇਹ ਕਦੀ ਅੰਤਰਗਤ ਹੋ ਕੇ ਆਪਣੇ ਘਰ ਦੇ ਵਿੱਚ ਬੈਠਾ ਹੀ ਨਹੀਂ। ਜਿਸ ਦਰ ਦੇ ਉੱਤੇ ਅਸੀਂ ਇਸ ਨੂੰ ਹੁਣ ਬਿਠਾਉਣਾ ਹੈ, ਉਸ ਦਰ ਤੇ ਇਹ ਕਦੀ ਨਹੀਂ ਬੈਠਾ। ਇਕਾਂਤ ਵਿੱਚ ਬੈਠ ਕੇ ਜਰਾ ਇਸ ਟੌਪਿਕ ਦੇ ਉੱਤੇ ਵਿਚਾਰ ਕਰਨੀ, ਆਪਣੇ ਆਪ ਨੂੰ ਆਪਾਂ ਇਹ ਸਵਾਲ ਪੁੱਛਣਾ ਹੈ, ਥੋੜ੍ਹਾ ਬੈਕਗਰਾਉਂਡ ਨਿਗਾਹ ਮਾਰਨੀ ਹੈ ਕਿ ਅਸੀਂ ਕਦੀ ਵੀ ਅੰਤਰਗਤ ਹੋ ਕੇ ਬੈਠੇ ਨਹੀਂ ਹੈ। ਹਾਲਾਂਕਿ ਅਸੀਂ ਹਰ ਰੋਜ਼ ਅੰਤਰਗਤ ਹੁੰਦੇ ਜ਼ਰੂਰ ਹਾਂ, ਪਰ ਉੱਥੇ ਅਸੀਂ ਬਹੁਤਾ ਚਿਰ ਨਹੀਂ ਬਹਿੰਦੇ। ਹੁਣ ਮਨ ਸਾਡਾ ਹਮੇਸ਼ਾ ਬਾਹਰ ਦੇਖਣ ਦਾ ਆਦੀ ਹੋਇਆ। ਹੁਣ ਜਿੱਦਾਂ ਇਹਨੂੰ ਪਤਾ ਆ ਕਿ ਬਾਹਰ ਜਦੋਂ ਇਹ ਦੇਖਦਾ ਆ ਤਾਂ ਇਹਨੂੰ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦਿਖਾਈ ਦਿੰਦੀਆਂ। ਜਦੋਂ ਆਪਾਂ ਅੰਤਰਗਤ ਹੋਣਾ ਆ, ਇਸੇ ਤਰ੍ਹਾਂ ਅੰਦਰ ਵੀ ਦਿਖਾਈ ਦਿੰਦਾ ਹੈ। ਪਰ ਜਦ ਤੱਕ ਸਾਡੇ ਮਨ ਦੇ ਉੱਤੇ ਮੈਲ ਚੜ੍ਹੀ ਹੈ ਫੁਰਨਿਆਂ ਦੀ, ਸਾਡਾ ਮਨ ਅੰਦਰ ਬੈਠਣਾ ਸ਼ੁਰੂ ਨਹੀਂ ਕਰਦਾ, ਉਦੋਂ ਤੱਕ ਇਸ ਨੂੰ ਉਹ ਸੁੰਨ ਦਿਖਾਈ ਨਹੀਂ ਦਿੰਦੀ। ਹੁਣ ਦਿਨ ਦੇ ਵਿੱਚ ਆਪਾਂ ਕਦੋਂ ਅੰਤਰਗਤ ਹੁੰਦੇ ਹਾਂ? ਵਾਹਿਗੁਰੂ, ਜਦੋਂ ਆਪਾਂ ਸੌਣ ਲੱਗਦੇ ਹਾਂ ਤਾਂ ਆਪਾਂ ਆਪਣੇ ਮਨ ਨੂੰ ਅੰਤਰਗਤ ਹੀ ਲੈ ਕੇ ਜਾਂਦੇ ਹਾਂ, ਪਰ ਮਨ ਵਿਚਾਰਾਂ ਦੇ ਵਿੱਚ ਇੰਨਾ ਸੁੱਤਾ ਆ ਕਿ ਪਹਿਲਾਂ ਇਹ ਸਾਰਾ ਹੀ ਦਿਨ, ਸਾਰਾ ਦਿਨ ਇਹ ਬਾਹਰ ਵੇਖਦਾ ਹੈ, ਬਾਹਰ ਸੁਣਦਾ ਹੈ, ਬਾਹਰ ਹੀ ਬੋਲਦਾ ਹੈ। ਪਰ ਜਦੋਂ ਇਸ ਨੂੰ ਨੀਂਦ ਆਉਣ ਲੱਗਦੀ ਹੈ ਤਾਂ ਅੱਖਾਂ ਬੰਦ ਕਰਕੇ ਵੀ ਇਹ ਅੰਦਰੋਂ ਸੁਣਦਾ ਹੈ, ਅੰਦਰੋਂ ਕਾਲ ਵੱਲੋਂ ਦਿੱਤੇ ਜਾਣ ਵਾਲੇ ਫੁਰਨਿਆਂ ਨੂੰ ਸੁਣਦਾ ਹੈ ਤੇ ਉਹਨਾਂ ਫੁਰਨਿਆਂ ਨੂੰ ਸੁਣਦੇ ਸੁਣਦੇ, ਵੇਖਦੇ ਵੇਖਦੇ ਹੀ ਇਹ ਨੀਂਦ ਦੇ ਵਿੱਚ ਚਲੇ ਜਾਂਦਾ। ਹੁਣ ਇੱਥੇ ਨੀਂਦ ਦੇ ਵਿੱਚ ਇੰਨੀ ਜਲਦੀ ਕਿਉਂ ਜਾਂਦਾ? ਕਿਉਂਕਿ ਭਾਈ ਇਹ ਫੁਰਨਿਆਂ ਦੇ ਵਿੱਚ ਆ, ਕਿਉਂਕਿ ਸਾਡਾ ਮਨ ਗੁਰਬਾਣੀ ਮੁਤਾਬਕ ਸੁੱਤਾ ਹੋਇਆ ਆ, ਇਹਨੂੰ ਸ਼ਬਦ ਸੁਣਾਈ ਨਹੀਂ ਦਿੰਦਾ, ਇਹ ਸ਼ਬਦ ਦੀ ਸੇਵਾ ਨਹੀਂ ਕਰਦਾ, ਤਾਂ ਕਰਕੇ ਇਹ ਅੰਤਰਗਤ ਹੁੰਦੇ ਹੀ ਵਿਚਾਰਾਂ ਦੇ ਰਾਹੀਂ ਇਹ ਨੀਂਦ ਦੇ ਵਿੱਚ ਚਲੇ ਜਾਂਦਾ।
ਜਿਸ ਨੂੰ ਗੁਰਬਾਣੀ ਵਿੱਚ ਕਹਿੰਦੇ ਨੇ ਕਿ ਇਹ ਭਵ ਸਾਗਰ ਦੇ ਵਿੱਚ ਡਿੱਗ ਗਿਆ। ਹੁਣ ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਵੀ ਧਿਆਨ ਲੱਗੇ, ਅਸੀਂ ਵੀ ਧਿਆਨ ਦੇ ਵਿੱਚ ਪੰਜ ਦਸ ਮਿੰਟ ਬੈਠ ਕੇ ਆਨੰਦ ਲਈਏ, ਆਪਣੇ ਮਨ ਦੇ ਫੁਰਨਿਆਂ ਨੂੰ ਕੰਟਰੋਲ ਕਰੀਏ, ਉਹਦੇ ਵਾਸਤੇ ਆਪਾਂ ਕੀ ਕਰਨਾ ਹੈ? ਜਿਵੇਂ ਆਪਾਂ ਬਾਹਰ ਵੇਖਦੇ ਹਾਂ, ਇਸੇ ਤਰ੍ਹਾਂ ਅੰਦਰ ਵੀ ਆਪਾਂ ਵੇਖਣਾ ਹੈ। ਹੁਣ ਬਾਹਰ ਵੇਖਣ ਵਾਸਤੇ ਆਪਾਂ ਅੱਖਾਂ ਖੋਲ੍ਹਾਂਗੇ, ਕੰਨਾਂ ਨੂੰ ਐਕਟਿਵ ਰੱਖਾਂਗੇ, ਰਸਨਾ ਨੂੰ ਵੀ ਐਕਟਿਵ ਰੱਖਾਂਗੇ। ਇਸੇ ਤਰ੍ਹਾਂ ਜਦੋਂ ਆਪਾਂ ਸਿਮਰਨ ਕਰਨ ਤੋਂ ਬਾਅਦ ਸਾਇਲੈਂਟ ਹੋ ਕੇ ਬੈਠਣਾ ਹੈ, ਧਿਆਨ ਉਹ ਜਿਹੜੇ ਅਨਹਦ ਸ਼ਬਦ ਚੱਲਦੇ ਨੇ, ਸਹਿਜ ਧੁਨ ਚੱਲਦੀ ਹੈ, ਉਸ ਦੇ ਵਿੱਚ ਲਗਾ ਦੇਣਾ ਤੇ ਮਨ ਦਾ ਜਿਹੜਾ ਆਸਣ ਹੈ ਉਹ ਸਾਹਮਣੇ ਸੁੰਨ ਦੇ ਵਿੱਚ ਲਗਾਉਣਾ। ਉਹ ਕਿੱਦਾਂ ਲਾਉਣਾ ਆ ਕਿ ਦੇਖੋ ਵਾਹਿਗੁਰੂ, ਆਪਾਂ ਜਦੋਂ ਸੰਸਾਰ ਦੇ ਵਿੱਚ ਅੱਖਾਂ ਖੋਲ੍ਹ ਕੇ ਵੇਖਦੇ ਹਾਂ, ਕਿਸੇ ਵੀ ਵਸਤੂ ਨੂੰ, ਕਿਸੇ ਵੀ ਵਿਅਕਤੀ ਨੂੰ ਵੇਖਦੇ ਹਾਂ, ਤਾਂ ਆਪਾਂ ਬੜੇ ਧਿਆਨ ਦੇ ਨਾਲ ਵੇਖਦੇ ਹਾਂ, ਸਾਡਾ ਧਿਆਨ ਫੋਕਸ ਉੱਥੇ ਹੀ ਹੁੰਦਾ ਹੈ। ਇਸੇ ਤਰ੍ਹਾਂ ਜਦੋਂ ਆਪਾਂ ਅੰਤਰਗਤ ਹੋਣਾ ਹੈ ਤਾਂ ਆਪਾਂ ਬੜੇ ਹੀ ਧਿਆਨ ਦੇ ਨਾਲ ਵੇਖਣਾ ਹੈ। ਹਾਲਾਂਕਿ ਧਿਆਨ ਸਾਡਾ ਅਨਹਦ ਸ਼ਬਦਾਂ ਦੇ ਵਿੱਚ ਲੱਗਾ ਹੈ, ਪਰ ਉਹ ਵੀ ਤਾਂ ਉੱਥੋਂ ਹੀ ਆ ਰਹੇ ਨੇ ਜਿੱਥੇ ਅਸੀਂ ਵੇਖਣਾ ਹੈ। ਦਸਮ ਦਵਾਰ ਦੇ ਵਿੱਚੋਂ ਹੀ ਉਹ ਆਵਾਜ਼ਾਂ ਆ ਰਹੀਆਂ ਨੇ। ਤਾਂ ਕਰਕੇ ਅਸੀਂ ਕੀ ਕਰਨਾ ਹੈ ਕਿ ਜਦੋਂ ਸਾਇਲੈਂਟ ਹੋ ਕੇ ਬੈਠਣਾ ਹੈ, ਧਿਆਨ ਅਨਹਦ ਧੁਨੀਆਂ ਦੇ ਵਿੱਚ ਤੇ ਸਾਹਮਣੇ ਵੇਖਣਾ ਹੈ। ਤੇ ਸਾਹਮਣੇ ਵੇਖਣ ਵਿੱਚ ਜਿੱਦਾਂ ਆਪਾਂ ਇੱਧਰ ਸਮਾਂ ਦਿੰਦੇ ਹਾਂ, ਸਾਰਾ ਸਾਰਾ ਦਿਨ ਵੇਖਦੇ ਹਾਂ, ਉੱਧਰ ਵੀ ਪਹਿਲਾਂ ਪਹਿਲਾਂ ਆਪਾਂ ਸਮਾਂ ਦੇਣਾ ਹੈ। ਜਿੱਦਾਂ ਜਿੱਦਾਂ ਆਪਾਂ ਸਮਾਂ ਦਿੰਦੇ ਜਾਵਾਂਗੇ ਤਾਂ ਉੱਧਰ ਵੀ ਸਾਨੂੰ ਅੰਦਰੋਂ ਕੁਝ ਨਾ ਕੁਝ ਦਿਖਾਈ ਜ਼ਰੂਰ ਦੇਵੇਗਾ ਤੇ ਨਾਲ ਦੀ ਨਾਲ ਸਾਡਾ ਧਿਆਨ ਵੀ ਲੱਗਣਾ ਸ਼ੁਰੂ ਹੋ ਜਾਵੇਗਾ। ਤੇ ਫਿਰ ਅਸੀਂ ਇਹ ਨਹੀਂ ਕਵਾਂਗੇ ਕਿ ਸਾਡਾ ਧਿਆਨ ਨਹੀਂ ਲੱਗਦਾ, ਫਿਰ ਅਸੀਂ ਇਹ ਕਵਾਂਗੇ ਕਿ ਅਸੀਂ ਕੁਝ ਸਮਾਂ ਸਿਮਰਨ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਧਿਆਨ ਦੇ ਵਿੱਚ ਬੈਠ ਕੇ ਸੁੰਨ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਹਾਂ।